ਨਹੀਂ <inaudible> ਜਾਂਦਾ ਜੀ ਜੀ ਹੈ ਹੈ ਤੇ ਚੜਿਆ ਹੋਇਆ ਚੜਿਆ ਹੋਇਆ ਚੜਿਆ ਹੋਇਆ ਹੋਰ ਆਲਾ ਚੜਿਆ 37 ਸਿੰਘ ਹੈ ਆ 37 ਸਿੰਘ ਹੈ ਜੱਟ ਸਿੰਘ ਮੈਂ ਪੁੱਛਣ ਜਾਣਾ ਤੁਹਾਡੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਹੈ ਸੀ ਗਈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣ ਜਾ ਰਹੀ ਸੀ ਜਾਂਦੇ ਜਾਂਦੇ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਚਲੋ ਪਿਓ ਦੇ ਸੱਟਾਂ ਨਿਕਲੀ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖੜ ਗਈ ਇਹ ਹੈਗੀ ਜੀ 23 ਸਾਲ ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਯਾਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਵਿਆ ਸਿੰਘ ਛਾਇਲੀ ਹੈ ਜੀ ਤੇ ਇਹ ਘਟਨਾ ਤਾਂ ਜੀ ਬੇਟੀ ਪੜਦੀ ਇੱਥੇ ਕੋਸਰ ਗਾਲ ਦੇ ਚ ਇਸ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਇਹੋ ਫਾਦਰ ਸਾਹਿਬ ਉਹਨਾਂ ਦੇ ਘਟਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਉਸੇ ਕਰਕੇ ਜੀਤੀ ਦੀ ਡੈੱਜ ਹੋ ਗਈ ਤੇ ਜੀਤੀ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾਫੀ ਟੱਟਾਂ ਲੰਨਾਂ ਦੀ ਉਹਨਾਂ ਨੂੰ ਹਸਪਤਾਲ ਭੇਜਿਆ ਇਲਾਜ ਵਾਸਤੇ ਕੀ ਮੰਗ ਕਰਦੇ ਸੀ ਪੁਲਿਸ ਦੇ ਪ੍ਰਸ਼ਾਸਨ ਮੰਗਦਾ ਕਿ ਪੁਲਿਸ ਤੇ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਹੈ ਉਹਨੂੰ ਥਿਕੇ ਤੇ ਥਿਕੇ ਖੜ੍ਹਾ ਜਾਵੇ ਅਰਕਟ ਕਰਕੇ ਲਿਆਂਦਾ ਜਾਵੇ ਜੋ ਵੀ ਘਟਨਾ ਹੈ ਸਰਕਾਰ ਤੋਂ ਮੁਰਗੀ ਮੰਗ ਕਰਾਂ ਗਰੀਬ ਪਰਿਵਾਰਾਂ ਹਾਂ ਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਮੈਨੂੰ ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਪਹੁੰਚ ਗਿਆ ਵੀ ਇਸ ਤਰ੍ਹਾਂ ਆਤਮ ਸਿੰਘ ਦੇ ਪੁੱਤਰ ਭਾਨ ਸਿੰਘ ਬਸੀ ਛਾਈ ਲਈ ਆਪਣੀ ਬੇਟੀ ਨੂੰ ਛੱਡਣ ਖੁਖਰ ਕਲਾ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਵਿਚਕਾਰਲਾ ਟਰਾਲਾ ਸੀ ਜਿਹਦਾ ਇਹ ਨੰਬਰ ਨਹੀਂ ਦੇਖ ਸਕਦੇ ਤੇ ਉਦੇ ਥਲੇ ਇਹ ਲੜਕੀ ਆ ਗਈ ਇਹਦੀ ਮੌਕਾ ਤੇ ਮੌਤ ਹੋ ਗਈ ਆ ਹਾਕਮ ਸਿੰਘ ਜ਼ਖਮੀ ਹੋ ਗਿਆ ਇਹ ਬੋਟ ਤੋਂ ਟ੍ਰੈਪੀਸ ਜਾ ਰਹੀ ਹੈ ਜਲਦੀ ਹੀ ਦੋਸ਼ੀਆਂ ਨੂੰ ਟ੍ਰੇਸ ਕਰਕੇ ਕਦਮਾਂ ਦੱਦ ਕੇ ਕਰਕੇ ਅਗਲੀ ਕਾਰਵਾਈ ਅਮਲ ਕਰਦੇ ਟ੍ਰੈਲਾ ਚਾਲਕ ਰਾਂਦਾ ਚਾਲਕ ਧਰਮ ਨਾ ਪਤਾ ਅਜੇ ਨਹੀਂ ਲੱਭਦਾ ਕਿ ਆ 22 ਜਾ ਰਹੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ ਮੂਰਤ ਪਾਹੀ ਵਾਲੇ ਕਹਿੰਦਾ ਆਹ ਬੰਦਾ ਆਹ ਪਤਾਨ ਹੈ ਯਾਰ ਇਹ ਕੀ ਰੱਤ ਨੂੰ ਨਾ ਫਰੇ ਸਾਰੇ ਵੇੜੇ ਮਰ ਕੇ ਸਾਰੀ ਜੀ ਐਂ ਸਾਈਡ ਤੇ ਚੜਿਆ ਹੋਇਆ ਚੜਿਆ ਹੋਇਆ ਸਾਰੀ ਉੱਪਰ ਚੜਿਆ ਹੋਇਆ ਚੜਿਆ ਹੋਇਆ ਹੋਰ ਆਹ ਲੱਗ ਰਿਹਾ ਸਤੀ ਸਿੰਘ ਹੈ ਪਾ ਸਤੀ ਸਿੰਘ ਹੈ ਸਤੀ ਸਿੰਘ ਨੂੰ ਪੁੱਛਣ ਜਾਣਾ ਉਹਦੇ ਪਰਿਵਾਰ 'ਚ ਇੱਕ ਦੁਖਦ ਘਟਨਾ ਵਾਪਰੀ ਹੈ ਇਹ ਜੀ ਇਹਦਾ ਦੋ ਇੱਕ ਵਾਪਸ ਗਈ ਲੜਕੀ ਦਾ ਜੀ ਸਾਰ ਦੇ ਵਿੱਚ ਛੱਡ ਨਹੀਂ ਜਾ ਰਿਹਾ ਜਾਂਦੇ ਜਾਂਦੇ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਚਲੋ ਪਿਓ ਦੇ ਸੱਟਾਂ ਲੱਗੀਆਂ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾ ਅੱਠ ਵਰਦੀ ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਯਾਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਵਿਆ ਸਿੰਘ ਛਾਦਲੀ ਹੈ ਜੀ ਤੇ ਇਹ ਘਟਨਾ ਤਾਂ ਜੀ ਬੇਟੀ ਪੜਦੀ ਇੱਥੇ ਕੋਸਰ ਕਾਲ ਦੇ ਚ ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨਗੇ ਟਰਾਲੀ ਤੇ ਜੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਉਹਦੇ ਕਰਕੇ ਬੇਟੀ ਦੀ ਜਾਨ ਹੋ ਗਈ ਤੇ ਜੀ ਫਾਦਰ ਸਾਹਿਬ ਕੁੜੀ ਜੀ ਦੇ ਉਹ ਵੀ ਕਾਫੀ ਟੱਟਾ ਲੰਨਾ ਨਹੀਂ ਉਹਨਾਂ ਨੂੰ ਹਸਪਤਾਲ ਭੇਜਿਆ ਲਾਜ ਵਾਸਤੇ ਕੀ ਮੰਗ ਕਰਦੇ ਸੀ ਪੁਲਿਸ ਦੇ ਪ੍ਰਚਾਰਕ ਮੰਗ ਕਰਦੇ ਜੀ ਪੁਲਿਸ ਤੇ ਮੰਗ ਕਰਦੇ ਜਿਹੜੇ ਟਰਾਲੇ ਵਾਲੇ ਸੀ ਤੁਸੀਂ ਤੁਸੀਂ ਖੜ੍ਹਾ ਜਾਵੇ ਰੁਕ ਕੇ ਲੈ ਨਾ ਜਾ ਵੀ ਜੋ ਵੀ ਕੱਟਣਾ ਹੈ ਸਰਕਾਰ ਤੋਂ ਮਾਰਦੀ ਮੰਗ ਕਰਾਂਗੇ ਜੀ ਸਰਕਾਰਾਂ ਹਾਂ ਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਉਹਨਾਂ ਨੇ ਜੀ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਫੋਨ ਗਿਆ ਕਿ ਰਸਤਾਂ ਹਾਕਮ ਸਿੰਘ ਪੁੱਤਰ ਭਾਨ ਸਿੰਘ ਬਸ ਹੀ ਛਾ ਲਈ ਆਪਣੀ ਬੇਟੀ ਨੂੰ ਛੱਡਣਾ ਉਹ ਖਰਕੜਾ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਮਚਕਾਰਲਾ ਟਰਾਲਾ ਸੀ ਜਿੰਦਾ ਇਹ ਨੰਬਰ ਨਹੀਂ ਦੇਖ ਸਕੇ ਤੇ ਬੁੱਲੇ ਥੱਲੇ ਇਹ ਲੜਕੀ ਆ ਗਈ ਇਹ ਮੌਕਾ ਤੇ ਮੌਤ ਹੋ ਗਈ ਆ ਹਾਕਮ ਸਿੰਘ ਜ਼ਖਮੀ ਹੋ ਗਿਆ ਇਹ ਬੁੱਲ ਤੋਂ ਪੁਲਿਸ ਜਾ ਰਹੀ ਹੈ ਜਲਦੀ ਦੋਸ਼ੀਆਂ ਨੂੰ ਟ੍ਰੇਸ ਕਰਕੇ قدمہ درج کر کے کاروائی عمل سے ٹرالا چالک ٹرالا چالک نہ پتا نہیں تبدیل جاری ہے جی. موقع تو فرار ہو گیا موقع تو فرار ہو گیا ਮੈਂ ਪੁੱਛਣਾ ਚਾਹਣਾ ਹਾਂ ਉਹਦੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਐ ਇਹ ਜੀ ਇਹਦਾ ਦੋ ਇੱਕ ਵਾਪਸ ਗਈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣ ਜਾ ਰਹੀ ਸੀ ਜਾਂਦੇ ਜਾਂਦੇ ਫੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਚਲੋ ਕਿਉਂ ਦੇ ਸੱਟਾਂ ਨਹੀਂ ਗਈ ਕਿ ਇਹ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖ ਫੜਦੀ ਹੈ ਇਹ ਹੈਗੀ ਜੀ 30 ਸਾਲ सरपंच साहब की नाम है की घटना वापरी यार की सरकार और पुलिस तो तुम मांग कर दियो मेरा नाम सरपंच गुरदयाल सिंह छाजली है जी ये घटना ता जी बेटी पड़दी इथे गोखर कालचच एससी परिवार ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨਗੇ ਟਰਾਲੀ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਉਹਦੇ ਕਰਕੇ ਬੇਟੀ ਦੀ ਜਾਨ ਹੋ ਗਈ ਤੇ ਜਿਹੜੇ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾफी ਟੱਟਾ ਲਿੰਦਾਂ ਨਹੀਂ ਉਹਨਾਂ ਨੂੰ ਹਸਪਤਾਲ ਭੇਜਿਆ ਨਾਲੇ ਵਾਸਤੇ ਜੀ ਮੰਗ ਕਰਦੇ ਸੀ ਪੁਲਿਸ ਦੇ ਪ੍ਰਸ਼ਾਸਨ ਮਤ ਦਾ ਜੀ ਪੁਲਿਸ ਤੇ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਹੈ ਉਹਨੂੰ ਥੇਤੀ ਤੇ ਥੇਤੀ ਖੜ੍ਹਾ ਜਾਵੇ ਰਿਸ਼ਤ ਕਰਕੇ ਲੈਣਾ ਜਾਵੇ ਜੋ ਵੀ ਘਟਨਾ ਹੈ ਸਰਕਾਰ ਤੋਂ ਮਾਰਗੀ ਮੰਗ ਕਰਾਂਗੇ ਜੀ ਸਰਕਾਰਾਂ ਹਾਂ ਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਉਹਨਾਂ ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਪਹੁੰਚ ਗਿਆ ਵੀ ਰਸਤਾ ਮਾਦਮ ਸਿੰਘ ਪੁੱਤਰ ਭਾਨ ਸਿੰਘ ਬਸ ਹੀ ਛਾਜ ਲਈ ਆਪਣੀ ਬੇਟੀ ਨੂੰ ਛੱਡਣਾ ਉਹ ਕਲਕੱਤਾ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਲੀ ਦੇ ਜਾ ਰਹੇ ਸੀ ਜੋ ਬਚਕਾਰਲਾ ਟਰਾਲਾ ਸੀ ਜੀ ਜੀ ਨੰਬਰ ਨਹੀਂ ਦੇਖ ਸਕੇ ਤੇ ਉਹਦੇ ਥੱਲੇ ਇਹ ਲੜਕੀ ਆ ਗਈ ਇਹ ਵੀ ਮੌਕਾ ਤੇ ਮੌਤ ਹੋ ਗਈ ਆ ਹਾਕਮ ਸਿੰਘ ਜਗਮੀ ਹੋ ਗਿਆ ਤੇ ਉਹ ਤਫतीश جاری ਹੈ ਜਲਦੀ ਹੀ ਦੋਸ਼ੀਆਂ ਨੂੰ ਟ੍ਰੇਸ ਕਰਕੇ مقدمہ درج کر کے کاروائی ٹرالا چالک ٹرالا چالک نہیں جاری ہے موقع تو فرار ہو گیا موکے تو فرار ہو گیا y ya... ਦੇਣ ਸਾਈ ਦੇ ਤੇ ਚੜਿਆ ਸਾਈ ਦੇ ਚੜਿਆ ਹੁਣੀ ਕੋਲ ਥੋੜਾ ਆ ਲੱਗਿਆ ਸੱਤੀ ਸਿੰਘ ਹੈ ਆ ਸੱਤੀ ਸਿੰਘ ਹੈ ਸੱਤੀ ਸਿੰਘ ਨੂੰ ਪੁੱਛਣ ਜਾਣਾ ਉਹਦੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਹੈ ਇਹ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡ ਨਹੀਂ ਰਹਿ ਰਹੀ ਸੀ ਜਾਂਦੇ ਜਾਂਦੇ ਫੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਚਲੋ ਪਿਓ ਦੇ ਸੱਟਾਂ ਨਿਕੀਆਂ ਜਮੀਰੀ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖੜ ਵੜਦੀ ਹੈ ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਔਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਬਿਆ ਸਿੰਘ ਛਾਇਲੀ ਹੈ ਜੀ ਤੇ ਇਹ ਘਟਨਾ ਤਾਂ ਜੀ ਬੇਟੀ ਵੜਦੀ ਇੱਥੇ ਕੋਸਰ ਗਾਲ ਦੇ ਚ ਇਸ ਹੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਸੱਪ ਕਰ ਗਿਆ ਜਿਹੜੇ ਕਰਕੇ ਜਿੰਉਂ ਜੀ ਤੇਜ ਹੋ ਗਈ ਤੇ ਜਿਹੜੇ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾਫੀ ਟੱਟਾ ਲਿੰਦਾ ਨਹੀਂ ਉਹਨਾਂ ਨੂੰ ਹਸਪਤਾਲ ਭੇਜਿਆ ਨਾਲ ਦੇ ਵਾਸਤੇ ਕੀ ਮੰਗ ਕਰਦੇ ਸੀ ਰਿਪੋਰਟ ਤੇ ਪਰ ਚਾਹੁੰਦੇ ਜੀ ਪੁਲਿਸ ਤੇ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਹੈ ਉਹਨੂੰ ਥਿਤੀ ਤੁਸੀਂ ਥੜਿਆ ਜਾਵੇ ਅਰੈਸਟ ਕਰਕੇ ਇਹ ਲੱਗਦਾ ਵੀ ਜੋ ਵੀ ਕਟਨਾ ਹੈ ਸਰਕਾਰ ਤੋਂ ਮਾਰਦੀ ਮੰਗ ਕਰਾਂਗੇ ਇਸ ਪਰਿਵਾਰਾ हां जी गुरप्रीत जी मैं पूछना चाहना किस तरह का एक्सीडेंट हुआ है ਇਹਦੇ ਵਿੱਚ ਪੂਰੀ ਗੱਲ ਦੱਸੋ ਉਹਨੇ ਕਿ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਫੋਨ ਲਗਿਆ ਕਿ ਹਸਤਮਾ ਹਾਕਮ ਸਿੰਘ ਪੁੱਤਰ ਭਾਨ ਸਿੰਘ ਬਸ ਹੀ ਛਾਜਲੀ ਆਪਣੀ ਬੇਟੀ ਨੂੰ ਛੱਡਣ ਖੁਖਰਕਲਾ ਕਾਲਜ ਜਾ ਰਿਹਾ ਸੀ ਤੇ ਸਨਾਨ ਸੈਟ ਤੋਂ ਤਿੰਨ ਨੂੰ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਮੁਚਕਾਰਲਾ ਟਰਾਲਾ ਸੀ ਜੀ ਜਿਹਦਾ ਨੰਬਰ ਨਹੀਂ ਦੇਖ ਸਕਿਆ ਤੇ ਉਦੇ ਥੱਲੇ ਇਹ ਲੜਕੀ ਆ ਗਈ ਇਹਦੀ ਮੌਕਾ ਤੇ ਮੌਤ ਹੋ ਗਈ ਆ ਹਾਕਮ ਸਿੰਘ ਜਨਮਯੋਗ ਹੈ ਇਹ ਫੋਟੋ ਤਕਰੀਰ ਜਾਰੀ ਹੈ ਜਲਦੀ ਹੀ ਗੋਸ਼ੀਆਂ ਨਰੇਸ ਕਰਕੇ ਕਤਮਾ ਦਰਜ ਕਰਕੇ ਅਜਿਹੀ ਕਾਰਵਾਈ ਅਮਰ ਸਿੰਘ ਟਰਾਲਾ ਚਾਲਕ ਟਰਾਲਾ ਚਾਲਕ ਦਾ ਨਾਂ ਪਤਾ ਅਜੇ ਨਹੀਂ ਲੱਗਿਆ ਗਿਆ ਤੱਤੀ ਤੱਤੀ ਜਾਰੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ ਨਹੀਂ ਜਾਤ ਇੱਕ ਹਰ ਪਾਰ ਰੜਮ ਮੋਟਰਸਾਈਕਲ ਆਰ ਕਾ ਰੁਕੇ ਹੋਰ ਲਿਆਉਗਾ ਕੋਈ ਨਹੀਂ ਮਾਗਰ ਧੰਨਵਾਦ ਚਲਾਈ ਫੜਦਾ ਜਵੇਂ ਤਰ੍ਹਾਂ ਕਿ ਪੂਰੇ ਨੂੰ ਪਾਜੀ ਵਾਲੇ ਐੜੇ ਮਰ ਕੇ ਸਾਰੀ ਜੀ ਐਂ ਐੜੇ ਤੇ ਚੜਿਆ ਫੈ ਸਾਰੀ ਜੀ ਚੜਿਆ ਹੁਣ ਕਿਥੇ ਹੋਰ ਅੱਲਾ ਕਰੇ ਸੱਤੀ ਸਿੰਘ ਹੈ ਪਾ ਸੱਤੀ ਸਿੰਘ ਹੈ ਸਰ ਜੀ ਮੈਂ ਪੁੱਛਣ ਜਾਣਾ ਹੁੰਦੇ ਪਰਿਵਾਰ ਚ ਕੀ ਦੁਖਦ ਘਟਨਾ ਵਾਪਰੀ ਹੈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣੀ ਜਾ ਰਹੀ ਸੀ ਜਾਣਦੇ ਜਾਣਦੇ ਫੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਨ੍ਹਾਂ ਦਾ ਚਲੋ ਪਿਓ ਦੇ ਸੱਟਾਂ ਨਿਕੀਆਂ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖੜ ਗਈ ਹੈ ਜੀ 23 ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਔਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਬਿਆ ਸਿੰਘ ਛਾਇਲੀ ਹੈ ਜੀ ਤੇ ਇਹ ਘਟਨਾ ਤਾਂ ਜੀ ਬੇਟੀ ਬੜੀ ਇੱਥੇ ਕੋਸਰ ਗਾਲ ਦੇ ਚਾ ਇਸ ਹੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਤੇ ਉਹ ਫਾਦਰ ਸਾਹਿਬ ਉਹਨਾਂ ਦੇ ਟੱਪਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨ ਦੇ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਉਹਦੇ ਕਰਕੇ ਬੇਟੀ ਦੀ ਡੈਥ ਹੋ ਗਈ ਤੇ ਇਹਦੇ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾਫੀ ਘੱਟਾਂ ਦੇ ਹੁੰਦਿਆਂ ਉਹਨਾਂ ਨੂੰ ਹਸਪਤਾਲ ਭੇਜਿਆ ਲਾਜ ਵਾਸਤੇ ਕੀ ਮੰਗ ਕਰਦੇ ਸੀ ਬੋਲਟ ਪੇਪਰ ਚਾਰਜ ਮੰਗਦਾ ਸੀ ਪੁਲਿਸ ਤੋਂ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਹੈ ਉਹ ਜਿੱਥੇ ਜਿੱਥੇ ਤੀਹ ਰਹਿ ਜਾਵੇ ਅਰੈਸਟ ਕਰਕੇ ਲੈ ਜਾਵੇ ਜੋ ਵੀ ਘਟਨਾ ਹੈ ਸਰਕਾਰ ਤੋਂ ਮੌੜੀ ਮੰਗ ਕਰਾਇਆ ਇਹ ਪਰਿਵਾਰ ਨੇ ਹਾਂਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਮੈਨੂੰ ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਫੋਨ ਗਿਆ ਵੀ ਇਸ ਤਰ੍ਹਾਂ ਆਤਮ ਸਿੰਘ ਦੇ ਪੁੱਤਰ ਭਾਨ ਸਿੰਘ ਬਸ ਹੀ ਛਾਈ ਲਈ ਆਪਣੀ ਬੇਟੀ ਨੂੰ ਛੱਡਣ ਖੁਖਰ ਕਲਾਂ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਰੀ ਤੇ ਜਾ ਰਹੇ ਸੀ ਜੋ ਵਿਚਕਾਰਲਾ ਟਰਾਲਾ ਸੀ ਜਿਹਦਾ ਇਹ ਨੰਬਰ ਨਹੀਂ ਦੇਖ ਸਕਦੇ ਤੇ ਉਦੇ ਥੱਲੇ ਇਹ ਲੜਕੀ ਆ ਗਈ ਇਹ ਮੌਕਾ ਤੇ ਮੌਤ ਹੋ ਗਈ ਆ ਹਾਤਮ ਸਿੰਘ ਜਖਮੀ ਹੋ ਗਿਆ ਇਹ ਫੋਟੋ ਤਕਰੀਰ ਚੱਲੀ ਹੈ ਜਲਦੀ ਦੋਸ਼ੀਆਂ ਨੂੰ ਤਰੇਸ ਕਰਕੇ ਕਾਨੂੰਨ ਖਤਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਤੇ ਕਰਲਾ ਚਾਲਕ ਰਾਨਾ ਚਾਲਕ ਨਾਮ ਪਤਾ ਅਜੇ ਨਹੀਂ ਲੱਗਦਾ ਹੈ ਕਿ ਤਕਰੀਰ ਚੱਲੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ ਨਹੀਂ <muchas> ਜੜਾ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਹੈ ਜੀ ਇਹ ਜੀ ਦਾ ਦੋਏ ਇੱਕ ਵਾਪਸ ਗਈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣ ਜਾ ਰਹੀ ਸੀ ਜਾਂਦੇ ਜਾਂਦੇ ਜੀ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਹਨਾਂ ਦਾ ਕੋਈ ਪਿਓ ਦੇ ਸੱਟਾਂ ਨਹੀਂ ਗਈ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਗੱਲ ਅੱਠ ਵਰਦੀ ਹੈ ਜੀ 30 ਸਾਲ ਦਾ ਸਟੈਂਡ ਲਾਓ ਸਟੈਂਡ ਮਾ ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਯਾਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਬੈਸ ਸਿੰਘ ਸ਼ਾਇਦੀ ਹੈ ਜੀ ਤੇ ਇਹ ਘਟਨਾ ਤਾਂ ਜੀ ਬੇਟੀ ਪੜਦੀ ਇੱਥੇ ਕੋਕਲ ਕਾਲ ਦੇ ਚ ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਤੇ ਉਹ ਫਾਦਰ ਸਾਹਿਬ ਉਹਨਾਂ ਦੇ ਲੱਟਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨ ਬਣੀ ਟਰਾਲੀ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਉਹਦੇ ਕਰਕੇ ਬੇਟੀ ਦੀ ਡੈਥ ਹੋ ਗਈ ਤੇ ਜਿਹੜੇ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾਫੀ ਘੱਟਾਂ ਦੇ ਹੁੰਨ ਜੀ ਉਹਨਾਂ ਨੂੰ ਹਸਪਤਾਲ ਭੇਜਿਆ ਨਾਲੇ ਵਾਸਤੇ ਕੀ ਮੰਗ ਕਰਦੇ ਸੀ ਪੁਲਿਸ ਦੇ ਪ੍ਰਚਾਰਕ ਮੰਗ ਕਰਦੇ ਜਿਹੜਾ ਟਰਾਲੇ ਵਾਲਾ ਉਹ ਥੀਤੀ ਤੇ ਥੀਤੀ ਰਹਿ ਜਾਵੇ ਅਰੈਸਟ ਕਰਕੇ ਇਹਦੇ ਨਾਲ ਜਾਵੇ ਜੋ ਵੀ ਕਟਣਾ ਹੈ ਸਰਕਾਰ ਤੋਂ ਮਰਜ਼ੀ ਦੀ ਮੰਗ ਕਰਾਂਗੇ ਅਸੀਂ। ਹਾਂਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਉਹਨਾਂ ਨੇ। ਕਿ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਪਹੁੰਚ ਗਿਆ ਕਿ ਰਸਤਾਂ ਠਾਕਨ ਸਿੰਘ ਦੇ ਪੁੱਤਰ ਭਾਨ ਸਿੰਘ ਬੱਸ ਹੀ ਛਾਜ ਲਈ ਆਪਣੀ ਬੇਟੀ ਨੂੰ ਛੱਡਣ ਖੁਖਰਕਲਾਂ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ। ਦੋ ਮਚਕਾਰਲਾ ਟਰਾਲਾ ਸੀ ਜਿੰਦਾ ਨੰਬਰ ਨਹੀਂ ਦੇਖ ਸਕਿਆ ਤੇ ਉਹਦੇ ਥੱਲੇ ਇਹ ਲੜਕੀ ਆ ਗਈ ਇਹ ਮੌਕਾ ਤੇ ਮੌਤ ਹੋ ਗਈ ਆ ਹਾਕਮ ਸਿੰਘ ਜਖਮੀ ਹੋ ਗਿਆ ਇਹ ਫੋਟੋ ਤਫਰੀਖ ਜਾ ਰਹੀ ਹੈ ਜਲਦੀ ਸੋਸ਼ਲ ਨੈਟਸ ਕਰਕੇ ਖਤਮਾ ਦੱਸ ਕੇ ਕਰਕੇ ਅਜਿਹੀ ਕਾਰਵਾਈ ਅਮਲ ਸਿਧੇ ਟਰਾਲਾ ਚਾਲਕ ਟਰਾਲਾ ਚਾਲਕ ਦਾ ਨਾਂ ਪਤਾ ਅਜੇ ਨਹੀਂ ਲੱਗਿਆ ਆ ਤਦ ਹੀ ਤਦ ਹੀ ਜਾਰੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ